ਉਹ ਬਾਈ, ਜਦੋਂ ਕੋਈ ਕਿਸਾਨ ਵੀਰ ਇਦਾਂ ਕੰਮ ਕਰਦਾ ਨਾ, ਤਾਂ ਦੇਖ ਕੇ ਬਾਈ ਬੜੀ ਖੁਸ਼ੀ ਹੁੰਦੀ ਆ ਯਾਰ। ਬਾਈ ਭੁੱਚੋ ਮੰਡੀ ਆ ਜਿਹੜਾ ਪੁਲ ਆ ਨਾ, ਇੱਥੇ ਖੜਾ ਤੇ ਮੈਂ ਜੋ ਦੇਖਿਆ ਵੀ ਯਾਰ ਜੱਟ ਦਾ 855 ਟਰੈਕਟਰ ਖੜਾ ਝੋਟਾ, ਤੇ ਨਾਲ ਆ ਕੋਲੇ ਬੱਚਾ ਖੜਾ ਤੇ ਬਾਈ ਖੜਾ ਤੇ ਨਾਲ ਬਾਪੂ ਐ ਤੇ ਗੋਭੀ ਛਿੱਲੀ ਜਾਂਦੇ। ਬਾਈ, ਕੀ ਹਾਲ ਨੇ ਬਾਈ?
ਵਧੀਆ, ਵਧੀਆ।
ਕਿਹੜਾ ਪਿੰਡ ਐ?
ਤੁੰਗਲ ਹੀ ਹੈ ਜੀ।
ਤੁੰਗਲ ਹੀ। ਕੀ ਨਾਂ ਗਾ?
ਗਗਨ ਹੈ ਵੀਰੇ ਜੀ।
ਗਗਨ।
ਹਾਂਜੀ।
ਇਹ ਮੁੰਡਾ ਤੇਰਾ ਬੇਟਾ ਜਾਂ ਕੀ ਐ?
ਭਤੀਜਾ ਗਾ ਜੀ।
ਭਤੀਜਾ ਗਾ?
ਹਾਂਜੀ।
ਨਹੀਂ ਵਧੀਆ ਬਾਈ ਯਾਰ, ਇਹਨੂੰ ਵੀ ਜੇ ਨਾਲ ਰੱਖੇਗਾ ਨਾ ਤਾਂ ਅੱਜ ਕੱਲ੍ਹ ਜਿਹੜਾ ਮੰਨ ਲਾ ਵੀ ਡੈਕਾਂ ਦੇ ਉਹ ਵਾਧੂ ਮੰਨ ਲਾ ਵੀ ਫੋਕੀਆਂ ਫੀਲਿੰਗਾਂ ਨੇ ਹਨਾ, ਟਰੈਕਟਰਾਂ ਤੇ ਐਵੇਂ ਲਵਾ ਲਵਾ ਕੇ ਡੈਕ ਉਹ ਕਰੀ ਜਾਣਾ, ਉਹ ਚੀਜ਼ਾਂ ਤਾਂ ਹੋਆ ਬਾਈ ਯਾਰ। ਬਾਈ ਤੋਂ ਚੀਜ਼ ਲਿਆਓ ਯਾਰ ਤੁਸੀਂ, ਬਹੁਤ ਸੋਹਣੇ ਫੁੱਲ ਨੇ ਬਾਈ। ਬਿਲਕੁਲ ਬਾਈ, ਬਿਲਕੁਲ ਬਾਈ, ਬਿਲਕੁਲ ਯਾਰ।
ਕੋਈ ਆਪਣਾ ਕੋਈ ਜ਼ਿਆਦਾ ਰੇਹ ਰੂਹ ਨਹੀਂ ਪਾਈ ਹੈਗੀ।
ਨਾ ਨਾ, ਠੀਕ ਆ ਬਾਈ, ਬਿਲਕੁਲ ਬਿਲਕੁਲ ਬਾਈ। ਇੱਥੇ ਰੋਜ਼ ਹੀ ਆਉਣੇ ਹੋ ਬਾਈ?
ਹਾਂ, ਨਹੀਂ, ਰੋਜ਼ ਹੀ ਨਹੀਂ ਆਉਂਦੇ ਜੀ।
ਅੱਛਾ।
ਕਦੇ ਕਦੇ ਆਉਣੇ ਜੀ।
ਠੀਕ ਹੈ, ਆਇਆ ਕਰ ਸਮਕਾ ਨਹੀਂ, ਤੂੰ ਦੇਖੀ ਤੈਨੂੰ ਜਦੋਂ ਸਵਾਦ ਪਊਗਾ ਨਾ, ਮੰਡੀ ਨਾਲੋਂ ਬਾਈ ਕਈ ਗੁਣਾ ਵੱਧ ਰੇਟ ਇੱਥੇ ਵਿਕਦਾਗਾ ਤੇ ਇੱਥੋਂ ਦਾ ਲੋਕ ਭੱਜ ਕੇ ਚੀਜ਼ਾਂ ਲੈ ਕੇ ਜਾਇਆ ਕਰਨਗੇ।
ਹਾਂ, ਹਾਂ,
ਤੇ ਮੋਬਾਈਲ ਨੰਬਰ ਕਿੰਨਾ ਬਾਈ ਤੇਰਾ?
94633 04140।
94633 04140।
04140।
ਬਾਈ ਵੀਰ ਨੂੰ ਸਪੋਰਟ ਕਰੋ ਯਾਰ, ਜਾਂ ਕਈ ਵਾਰ ਕਿਸੇ ਨੇ ਵਿਆਹ ਸ਼ਾਦੀ ਆ ਕੁਝ ਹੋਰ ਆ ਨਾ, ਤਾਂ ਵੀਰ ਤੋਂ ਤੁਸੀਂ ਮੰਗਵਾ ਸਕਦੇ ਹੋ। ਵੀਰ ਦੇ ਖੇਤ ਵੀ ਜਾ ਕੇ ਲੈ ਆਓ। ਕਿੰਨੀ ਜਗ੍ਹਾ ਲਾਈ ਵੀ ਹੈ?
ਇਹ ਆਪਣੇ ਕੋਲੇ ਅੱਧਾ ਕਿੱਲਾ ਹੀ ਲਾਇਆ ਜੀ ਐਤਕੀ।
ਅੱਧਾ ਕਿੱਲਾ?
ਸਟਾਰਟ ਕਰਿਆ ਆਪਾਂ।
ਐਤਕੀ ਸਟਾਰਟ ਕਰਿਆ?
ਹਾਂਜੀ, ਹਾਂਜੀ।
ਨਹੀਂ ਵਧੀਆ ਯਾਰ, ਆਹ ਵੇਚਣ ਵਾਲੀ ਗੱਲ ਕਿਵੇਂ ਆਈ ਦਿਮਾਗ ਦੇ ਵਿੱਚ?
ਇਹ ਜੀ ਮਤਲਬ ਹੁਣ ਪਹਿਲਾਂ ਉੱਥੇ ਆਪਣੇ ਰੋਡ ਤੇ ਹੀ ਹੈਗੀ ਪੈਂਦੀ ਜ਼ਮੀਨ।
ਠੀਕ ਹੈ।
ਉੱਥੇ ਹੀ ਵੇਚਦੇ ਆ ਜੀ।
ਠੀਕ ਹੈ।
ਤੇ ਵੀ।
ਵਧੀਆ ਰੁਪਈਏ ਬਣਦੇ ਆ ਨਾ?
ਹਾਂ, ਹਾਂ।
ਤਾਂ ਹੀ ਕਹਿਣਾ ਬਾਈ, ਬਾਈ ਨੇ ਐਤਕੀ ਅੱਧਾ ਕਿੱਲਾ ਲਾਇਆ, ਗਾਹਾਂ ਨੂੰ ਵੱਧ ਲਾਊਗਾ, ਹੋਰ ਵੀ ਸਬਜ਼ੀ ਲਾਇਆ ਕਰੋ ਬਾਈ। ਜੇ ਆਪਾਂ ਐਂ ਵੇਚਦੇ ਆ ਨਾ, ਇਹ ਚੀਜ਼ 'ਚ ਆਪਾਂ ਨੂੰ ਫਾਇਦਾ ਬਾਈ।
ਹਾਂਜੀ, ਹਾਂਜੀ। ਹਾਂ, ਬਿਲਕੁਲ।
ਹਨਾ? ਅਸਲੀ ਕਿਸਾਨੀ ਤਾਂ ਇਹ ਆ ਬਾਈ, ਆਪਦੀ ਚੀਜ਼ ਆਪ ਪੈਦਾ ਕਰੋ, ਆਪ ਇਹਨੂੰ ਸਿੱਧਾ ਵੇਚੋ ਤੇ ਲੋਕ ਤੁਹਾਡੇ ਕੋਲੇ ਲੈਣ ਆਉਣਗੇ। ਕਿਵੇਂ ਇਦੂੰ ਪਹਿਲਾਂ ਹੁਣੀ ਆ ਕੇ ਖੜੇ ਹੋ ਹਜੇ?
ਨਹੀਂ, ਹੁਣੇ ਆ ਕੇ ਖੜੇ ਹਾਂ।
ਠੀਕ ਹੈ। ਕੰਡਾ ਵੱਟਾ ਸਾਰਾ ਕਹਿੰਦੇ ਵੀ ਜੱਟ ਨੂੰ ਕੰਡਾ ਚੱਕਣਾ ਪਊ, ਵਪਾਰੀ ਬਣਨਾ ਪਊ, ਵਪਾਰੀ ਬਣ ਗਿਆ। ਵਧਾਈਆਂ ਤੈਨੂੰ ਬਾਈ ਬਹੁਤ ਬਹੁਤ। ਤੇ ਦੇਖੋ ਬਾਈ ਯਾਰ, ਪੂਰਾ ਵਧੀਆ ਸਾਫ ਸੁਥਰਾ ਕੰਮ ਆ ਬਾਈ ਦਾ ਹਨਾ, ਤੇ ਬਹੁਤ ਵਧੀਆ ਲੱਗਿਆ ਯਾਰ ਵੀਰੇ ਬਾਈ।